ਸੋਮਵਾਰ ਨੂੰ ਸ਼ਾਮ ਨੂੰ ਸੱਤ ਵਜੇ ਦੇ ਲਗਭਗ ਗੋਨਿਆਣਾ ਮੰਡੀ ਤੋਂ ਚੱਲ ਕੇ ਬੱਸ ਜਾ ਰਹੀ ਸੀ ਆਕਲੀਆ ਕਲਾਂ ਨੂੰ, ਤਾਂ ਬਲਾੜ ਮਹਿਮਾ ਦੇ ਨੇੜੇ ਜਾ ਕੇ ਬੱਸ ਪਲਟੀ। ਬਾਰਾਂ ਤੋਂ ਪੰਦਰਾਂ ਸਵਾਰੀਆਂ ਹੋਈਆਂ ਜ਼ਖਮੀ, ਸੱਤ ਅੱਠ ਸਵਾਰੀਆਂ ਦੱਸਿਆ ਜਾ ਰਿਹਾ ਸੀਰੀਅਸ, ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਕਰਵਾਈਆਂ ਗਈਆਂ ਦਾਖਲ। ਮਾਮਲਾ ਬਲਾੜ ਮਹਿਮਾ ਨੇੜੇ ਆਕਲੀਆ ਕਾਲਜ ਦੇ ਨੇੜੇ ਦਾ, ਜਿੱਥੇ ਇੱਕ ਬੱਸ ਹੈ ਜੋ ਉਹ ਦੱਸਿਆ ਜਾ ਰਿਹਾ ਕਿ ਬਿਲਕੁਲ ਪਲਟ ਚੁੱਕੀ ਹੈ, ਉਹਦੇ ਆਪਣਾ ਚਾਰੇ ਟਾਇਰ ਉੱਪਰ ਹੋ ਚੁੱਕੇ ਹਨ। ਇੱਕ ਔਰਤ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬੱਸ ਦੇ ਵਿੱਚ ਕੁਝ ਸਵਾਰੀਆਂ ਔਰਤਾਂ ਆਪਸ ਵਿੱਚ ਲੜ ਰਹੀਆਂ ਸਨ ਤਾਂ ਡਰਾਈਵਰ ਉਹਨਾਂ ਵੱਲ ਦੇਖਣ ਲੱਗਿਆ ਤੇ ਅਚਾਨਕ ਬੱਸ ਪਲਟ ਆਪਣਾ ਪਲਟ ਗਈ, ਜਿੱਥੇ ਗੋਨਿਆਣਾ ਮੰਡੀ ਦੀ ਇੱਕ ਸੰਸਥਾ ਵੱਲੋਂ ਪਹਿਲਾਂ ਉਨ ਇਹਨਾਂ ਸਾਰੀਆਂ ਸਵਾਰੀਆਂ ਨੂੰ ਗੋਨਿਆਣਾ ਮੰਡੀ ਵਿਖੇ ਹਸਪਤਾਲ ਵਿਖੇ ਇਹਨਾਂ ਨੂੰ ਦਾਖਲ ਕਰਵਾਇਆ ਗਿਆ ਅਤੇ ਉਸ ਤੋਂ ਬਾਅਦ ਨੌਜਵਾਨ ਵੈਲਫੇਅਰ ਸੁਸਾਇਟੀ ਤੇ ਇੱਕ ਸੌ ਅੱਠ ਐਂਬੂਲੈਂਸ ਦੀ ਸਹਾਇਤਾ ਦੇ ਨਾਲ ਸੱਤ ਤੋਂ ਅੱਠ ਸਵਾਰੀਆਂ ਜੋ ਸੀਰੀਅਸ ਸਨ, ਉਹਨਾਂ ਨੂੰ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਲਿਆ ਕੇ ਇੱਥੇ ਉਹਨਾਂ ਦਾ ਇਲਾਜ ਸ਼ੁਰੂ ਕਰਵਾਇਆ ਗਿਆ।
ਹਾਂਜੀ ਬਾਈ ਜੀ, ਕੀ ਨਾਮ ਹੈ ਜੀ? ਕੀ ਦੁਰਘਟਨਾ ਵਾਪਰੀ ਹੈ?
ਜਸਪ੍ਰੀਤ ਸਿੰਘ ਹੈ ਜੀ, ਪਿੰਡ ਬਲਾੜ ਮਹਿਮਾਂਗਾ। ਆ ਗੋਨਿਆਣੇ ਮੰਡੀ ਤੋਂ ਬੱਸ ਚੱਲਦੀ ਹੈ ਜੀ, ਇਹੀ ਆਕਲਗੇ ਦੀ ਬਲਾੜ ਮਹਿਮੇ ਦਾਨ ਸਿੰਘ ਵਾਲੇ ਜਾ ਕੇ ਰੁਕਦੀ ਆ। ਇਹਦਾ ਆਕਲਗਾ ਰੋਡ ਤੇ ਐਕਸੀਡੈਂਟ ਹੋਇਆ ਜੀ, ਬਲਾੜ ਮਹਿਮੇ ਦੇ ਨੇੜੇ ਕਲੋਨੀਆਂ ਕੋਲੇ।
ਕਾਰਨ ਕਾਰਨ ਕੀ ਰਿਹਾ?
ਇਹ ਤਾਂ ਵੇਖੋ ਜੀ ਹੁਣ ਡਰਾਈਵਰ ਨੂੰ ਪਤਾ ਜਾਂ ਜਿਹੜੇ ਉੱਥੇ ਵਿੱਚ ਬੰਦੇ ਇੰਜਰ ਹੋਏ ਆ, ਉਹਨਾਂ ਨੂੰ ਪਤਾ ਹੈਗਾ। ਬੱਸ ਦਾ ਸੰਤੁਲਨ ਵਿਗੜ ਗਿਆ ਤੇ ਬੱਸ ਟੇਢੀ ਹੋ ਗਈ ਚਾਰੇ ਟਾਇਰ ਤਾਂ ਮਤਲਬ।
ਸਵਾਰੀ ਕਿਸ ਤਰ੍ਹਾਂ ਹੈ?
ਸਵਾਰੀਆਂ ਫੱਟੜ ਆਈ ਆ, ਅੱਠ ਦਸ ਸਵਾਰੀਆਂ ਜ਼ਿਆਦਾ ਫੱਟੜ ਆ।
ਟੋਟਲ ਕਿੰਨੀ ਹੈ, ਪਤਾ ਲੱਗਦਾ ਅੰਦਾਜ਼ਾ?
ਨਹੀਂ, ਇਹਦੇ ਬਾਰੇ ਤਾਂ ਜੀ ਹੁਣ ਮੈਂ ਉਹ ਡਾਕਟਰ ਸਾਹਿਬ ਹੀ ਦੱਸ ਸਕਣ।
ਕਿੰਨੀ ਕਿੰਨੀ ਕੁ ਸੀ ਬੱਸ 'ਚ ਅੰਦਾਜ਼ੇ?
ਸ਼ਾਮ ਵਾਲਾ ਟਾਈਮ ਸੀ ਵੀਰੇ, ਵੇਖੋ ਤੀਹ ਤੋਂ ਚਾਲੀ ਬੰਦੇ ਤਾਂ ਵੱਧ ਹੋ ਸਕਦੇ ਆ। ਹਰ ਬੰਦਾ ਸ਼ਾਮ ਨੂੰ ਘਰੇ ਜਾਂਦਾ, ਉਹਦਾ ਕ- ਕਰਕੇ ਵੇਖੋ ਕਿੰਨੇ ਬੰਦੇ ਹੋ ਸਕਦੇ ਹੁਣ।
ਵੈਸੇ ਤਾਂ ਸੱਤ ਅੱਠ।
ਸੱਤ ਅੱਠ ਬੰਦੇ ਜ਼ਿਆਦਾ ਇੰਜਰ ਆ।
ਵੈਸੇ ਕਿੱਥੇ ਅ,
ਬਲਾੜ ਮੈਂ ਮੇਰੀ ਕੁੜੀ ਹੈ, ਦੋ ਕੁੜੀਆਂ ਜ਼ਿਆਦਾ ਇੰਜਰ ਆ। ਉਹ ਇੱਕ ਤਾਂ ਜੌਬ ਕਰਦੀ ਹੈ, ਇੱਕ ਆਪਦਾ ਪੜ੍ਹ ਕੇ ਜਾਂਦੇ ਹੁਣ ਜਿਵੇਂ ਵੀ।
ਐਂਬੂਲੈਂਸ ਕਿਹੜੀ ਆਈ ਉਹ?
ਐਂਬੂਲੈਂਸ ਇੱਕ ਸੌ ਅੱਠ ਆਈ ਹੈ ਜੀ, ਅ, ਗੋਨਿਆਣੇ ਮੰਡੀ ਤੋਂ।
ਕਿੱਥੇ ਲੈ ਗਏ ਉਹਨਾਂ ਨੂੰ ਇਹ 'ਚ?
ਕੀ ਪਤਾ ਹੀ ਕਿੱਥੇ ਲੈ ਕੇ ਗਏ ਹੋਣਗੇ, ਆਪਾਂ ਨੂੰ ਕੀ ਪਤਾ, ਕਿਹੜਾ ਗੋਨਿਆਣੇ ਗਏ ਆ ਪੇਸ਼ੈਂਟ ਸਾਰੇ।
ਅੱਛਾ ਅੱਛਾ।
ਹਾਂਜੀ ਹਾਂਜੀ।
ਸੀ- ਵੈਸੇ ਕੋਈ ਅਮ, ਸ- ਸਾਰੇ ਠੀਕ ਹੈ ਵੈਸੇ, ਜ਼ਿਆਦਾ ਸੀਰੀਅਸ ਤਾਂ ਨਹੀਂ?
ਇਹ ਤਾਂ ਡਾਕਟਰ ਸਾਹਿਬ ਹੀ ਦੱਸਣਗੇ, ਨਹੀਂ ਆਪਾਂ ਤਾਂ ਕਿਹੜਾ ਉੱਥੇ ਪਹੁੰਚਾਉਣਾ ਹੁੰਦਾ।
ਤੁਸੀਂ ਇਸ ਪਿੰਡ ਦੇ ਰਹਿਣ ਵਾਲੇ ਹੋ?
ਹਾਂਜੀ ਹਾਂਜੀ, ਪਿੰਡ ਦਾ ਰਹਿਣ ਵਾਲਾ, ਬਲਾੜ ਮੈਂ ਦਾ ਹੀ ਆ। ਹਾਂਜੀ।
ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ ਹੈ?
ਮੇਰਾ ਨਾਮ ਨੀਰਜ ਸਿੰਘ ਹੈ ਜੀ, ਨੌਜਵਾਨ ਵੈਲਫੇਅਰ ਸੁਸਾਇਟੀ ਦਾ ਵਲੰਟੀਅਰ ਹੈ ਜੀ। ਆਪਣੇ ਫੋਨ ਆਇਆ ਸੀਗਾ ਹੁਣੀ ਕਿ ਆਪਣੇ ਗੁਨਿਆਣੇ ਕੋਲ ਕਿੱਥੇ ਐਕਸੀਡੈਂਟ ਹੋਇਆ, ਕਲੀਅਰ ਕਾਲਜ ਕੋਲ, ਜਿਹੜੀ ਬੱਸ ਪਲਟੀ ਚੁੱਕੀ ਹੈ। ਬੱਸ ਪੂਰੀ ਪਲਟੀ ਅਹ, ਭਰੀ ਹੋਈ ਸੀ ਅਹ, ਸਵਾਰੀਆਂ ਨਾਲ ਤੇ ਕੋਈ ਸੰਸਥਾ ਪਹਿਲਾਂ ਉੱਥੇ ਅਹ, ਆਪਣੇ ਗੁਨਿਆਣੇ ਸਿਵਲ ਚ ਲੈ ਗਈ ਸੀਗੀ ਤੇ ਉੱਥੋਂ ਉਹਨਾਂ ਨੂੰ ਰੈਫਰ ਕਰਕੇ ਤਾਂ ਇੱਥੇ ਬਠਿੰਡੇ ਲੈ ਕੇ ਆਏ ਸੀ।
ਕਿੰਨੇ ਕੁ ਬੰਦੇ ਲਗਭਗ ਜ਼ਖਮੀ ਹੈ?
ਲਗਭਗ ਬਾਰਾਂ ਤੋਂ ਪੰਦਰਾਂ ਜ਼ਖਮੀ ਕਹਿ ਰਹੇ ਜੀ।
ਕਿਹੜੀ ਤੇ ਬੱਸ ਕਿੱਥੇ ਹੋਇਆ?
ਨਹੀਂ, ਇਹ- ਇਹ ਸਾਨੂੰ ਹਜੇ ਕੁਝ ਨਹੀਂ ਪਤਾ ਕਿਹੜੀ ਬੱਸ ਸੀਗੀ, ਪਰ ਅਕਲੀਆ ਕਾਲਜ ਦੇ ਮੂਹਰੇ ਕਹਿ ਰਹੇ ਨੇ।
ਆਕਲੇ ਕਾਲਜ ਦੇ ਮੂਹਰੇ।
ਹਾਂਜੀ ਹਾਂਜੀ।
ਹਾਂਜੀ ਮਾਤਾ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਚਰਨਜੀਤ ਆ।
ਕੀ ਗੱਲ ਕੀ ਹੋਈ ਹੈ?
ਬੱਸ ਪਲਟੀ ਹੈ ਵੀਰੇ।
ਕਿੱਥੇ ਕਿੱਥੇ?
ਬਲਾੜ ਮਹਿਮੇ।
ਕੀ ਹੋ ਕੀ ਗਿਆ ਸੀ, ਕੀ ਮਾਮਲਾ ਕਿਸ ਤਰ੍ਹਾਂ ਹੋਇਆ ਸੀ?
ਵੀਰੇ ਪਤਾ ਨਹੀਂ ਵਿੱਚ ਐ ਕਹੀ ਜਾਂਦੇ ਸੀ ਬੁੜੀਆਂ ਲੜੀ ਜਾਂਦੀਆਂ, ਇਹ ਨਹੀਂ ਪਤਾ ਵੀ ਕਿਹੜੀਆਂ ਲੜਦੀਆਂ ਸੀ ਤੇ ਬਸ ਪਤਾ ਨਹੀਂ ਵੀ ਡਰਾਈਵਰ ਪਤਾ ਨਹੀਂ ਤਾਂ ਕਹਿੰਦੇ ਪੁੱਠਾ ਮੁੜ ਕੇ ਚੱਕ ਕੇ, ਪਤਾ ਨਹੀਂ ਕਿਵੇਂ, ਇਹ ਨਹੀਂ ਆਪਾਂ ਨੂੰ ਪਤਾ ਹੈਗਾ ਵਿਚਾਰੇ ਦਾ।
ਕਿੰਨੇ ਕੁ ਲੋਕ ਜ਼ਖਮੀ ਹੋਏ?
ਬਹੁਤ ਜਣੇ ਹੈਗੇ।
ਸਾਡੇ ਪਿੰਡ ਦੇ ਬਹੁਤ ਜਣੇ ਆ ਵੀਰੇ।
ਕਿੱਥੋਂ ਚੱਲੀ ਸੀ ਬੱਸ ਇਹ?
ਬਠਿੰਡੇ ਚੱਲੀ ਸੀ ਵੀਰੇ।
ਜਾ ਕਿੱਥੇ ਰਹੀ ਸੀ?
ਬਲਾੜ ਮਹਿਮੇ ਦਾਨ ਸਿੰਘ ਵਾਲੇ ਰੁਕਦੀਆਂ।
Mini bus mini?
Mini bus ਆ।